ਅੱਜ ਵੱਡਾ ਫੰਕਸ਼ਨ ਇੱਥੇ congress ਭਵਨ 'ਚ ਹੋਇਆ, ਦੋ ਹਜ਼ਾਰ ਦੇ ਕਰੀਬ ਆਦਮੀ ਸੀ।
ਠੀਕਰਾ ਭੰਨਿਆ ਜਾ ਰਿਹਾ ਹੈ chandigarh congress ਦੇ ਪ੍ਰੈਜ਼ੀਡੈਂਟ ਐਚ ਐਸ ਲੱਕੀ ਦੇ ਸਿਰ ਕਿ ਇਹਨਾਂ ਨੇ ਤਿਵਾੜੀ ਨੂੰ ਟਿਕਟ ਦਵਾਈ ਹੈ। ਚਹਿਲ ਪਹਿਲ ਵੀ ਪੂਰੀ ਹੈ, ਫੁੱਲ ਵੀ ਪੂਰੇ ਨੇ, ਨਾਰਾਜ਼ਗੀਆਂ ਵੀ ਪੂਰੀਆਂ, ਕੀ ਕਹਿੰਦੇ ਹੋ?
ਦੋ ਹਜ਼ਾਰ ਚੌਦਾਂ ਤੋਂ ਬਾਅਦ ਪਿਛਲੇ ਦਸ ਸਾਲ 'ਚ ਨਹੀਂ ਮੈਨੂੰ ਲੱਗਿਆ ਕਿ ਐਡੀ ਵੱਡੀ ਗੈਦਰਿੰਗ ਕਦੇ ਹੋਈ ਹੋਵੇ। ਕਿ ਲੱਕੀ ਜੀ ਨੇ ਇੱਕ ਪੋਸਟ ਪਾਈ ਹੈ ਕਿ ਪਵਨ ਬੰਸਲ ਜੀ ਨਾਲ ਖੇਲਾ ਹੋ ਗਿਆ।
ਕੀ ਕਹੀਏ ਫਿਰ, ਇਹ ਲੱਕੀ ਦੀ ਵਿਰੋਧਤਾ ਹੈਗੀ ਹੈ?
ਇੱਕ ਅਖਬਾਰ ਨਹੀਂ, ਇਹ ਮੈਂ ਸਮਝਦਾ ਕਿ ਨਾ ਸਮਝੀ ਹੈ, ਕੁਝ ਦੋ ਤਿੰਨ ਵੈਸਟਡ ਇੰਟਰਸਟ ਹੈ ਕਿ congress ਲੋਕਾਂ ਦੀ ਮਦਦ ਨਾ ਕਰੇ।
ਨਹੀਂ, ਇਹ ਇਹ ਲੱਕੀ ਦੀ ਵਿਰੋਧਤਾ ਫਿਰ। ਤਿਵਾੜੀ ਉਹਨਾਂ ਦੀ ਗੱਲ ਕਰ ਲਈਏ, ਇਹ ਠੀਕ ਹੈ ਤੁਸੀਂ ਕਹਿ ਰਹੇ ਹੋ ਇੱਥੇ ਦੇ ਜੰਮੇ ਆ, ਇੱਥੇ ਦੇ ਪੜ੍ਹੇ ਲਿਖੇ, ਉਹਨਾਂ ਦੇ ਪੇਰੈਂਟਸ chandigarh ਤੋਂ ਸੀਗੇ, ਪਰ ਜਦੋਂ ਉਹ ਆਈ ਮਿਨਿਸਟਰ ਰਹੇ ਨੇ ਮਨਮੋਹਨ ਸਰਕਾਰ 'ਚ ਜਾਂ ਵੈਸੇ chandigarh ਲਈ ਕੰਮ ਗਿਣਾ ਦਿਓ ਉਹਨਾਂ ਨੇ ਕੀਤੇ ਆ, ਪੈਰਾਸ਼ੂਟ ਕਿਉਂ ਨਾ ਕਿਹਾ ਜਾਵੇ ਉਹਨਾਂ ਨੂੰ?
ਦੇਖੋ, ਜਦ ਤੱਕ ਕਿਸੇ ਨੂੰ ਮੌਕਾ ਨਹੀਂ ਦੋਗੇ, ਉਹ chandigarh ਵਾਸਤੇ ਕੀ ਕੰਮ ਕਰ ਲੈਣਗੇ? ਫਿਰ ਨਹੀਂ, ਮੈਂ ਦੱਸ ਦਿੰਦਾ ਹੁਣ ਕੀ ਹੈ।
ਤੁਸੀਂ ਕਿਹਾ ਕਿ ਉਹਨਾਂ ਨੇ ਬਹੁਤ ਕੁਝ ਕੀਤਾ ਹੈ।
ਕਈ ਮੁੱਦੇ chandigarh ਨਾਲ ਜੁੜੇ ਹੋਏ ਉਹਨਾਂ ਨੇ ਚੱਕੇ, ਇੱਕ ਵੀ ਗੱਲ ਜਿਹੜੀ ਉਹਨਾਂ ਨੇ ਕਹੀ ਸੀ ਪੂਰੀ ਨਹੀਂ ਹੋਈ। ਨਾ ਇੱਥੇ ਮੈਟਰੋ ਆਈ, ਨਾ ਕੋਈ ਨਵਾਂ ਪ੍ਰੋਜੈਕਟ ਆਇਆ, ਨਾ ਇੱਥੇ ਪਿੰਡਾਂ 'ਚ ਲਾਲ ਡੋਰਾ ਵਧਿਆ, ਨਾ ਕੰਸਟਰਕਸ਼ਨ ਰੈਗੂਲਰਾਈਜ਼ ਹੋਈ, ਨਾ ਇੰਡਸਟਰੀਅਲ ਏਰੀਆ ਦੇ ਵਿੱਚ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋਇਆ, ਨਾ ਐਫ ਆਰ ਵਧਿਆ, ਨਾ ਡਬਲ ਸਟੋਰੀ ਹੋਈ ਬੂਥ ਦੀ। ਸਿਰਫ ਗੱਲਾਂ ਹੀ ਹੈ ਨਾ। ਤੁਸੀਂ ਨਗਰ ਨਿਗਮ 'ਚ ਵੀ ਆ ਜਾਓ, ਉਹਨਾਂ ਦਾ ਮੇਅਰ ਹੈ ਅੱਠ ਸਾਲ, ਨੌਂ ਸਾਲ, ਟੋਟਲੀ ਫੇਲ। ਇਸ ਤੋਂ ਇਲਾਵਾ ਕਮਿਊਨਿਸਟ ਵੀ, ਸਮਾਜਵਾਦੀ ਪਾਰਟੀ, ਜਿੰਨੇ ਇੰਡੀਆ ਬਲਾਕ ਦੇ ਲੋਕ ਹੈ ਉਹ ਸਾਰੇ ਇਕੱਠੇ ਔਰ ਇੱਕ ਪਾਸੇ ਬੀਜੇਪੀ ਹੈ।
ਠੀਕ ਹੈ,
ਔਰ ਕਿਹੜੀ ਬੀਜੇਪੀ? ਕਮਜ਼ੋਰ ਬੀਜੇਪੀ, ਲੋਕਾਂ ਦੇ ਕੰਮ ਨਾ ਕਰਨ ਵਾਲੀ ਬੀਜੇਪੀ, ਲੋਕਾਂ ਨੂੰ ਤੰਗ ਕਰਨ ਵਾਲੀ ਬੀਜੇਪੀ, ਲੋਕਾਂ ਨਾਲ ਧੱਕਾ ਕਰਨ ਵਾਲੀ ਬੀਜੇਪੀ।
ਤੁਹਾਡੇ ਬੰਦੇ ਲਾਸਟ ਲਾਸਟ ਸਵਾਲ ਹੈ, congress ਨੂੰ ਕਮਜ਼ੋਰ ਤਾਂ ਨਹੀਂ ਕਰਨਗੇ ਜਿਹੜੇ ਇਹ ਨਾਰਾਜ਼ਗੀ ਦਿਖਾ ਰਹੇ ਨੇ?
ਉਹ ਇਹ ਸੁਭਾਵਿਕ ਹੁੰਦਾ, ਕੋਈ ਵੀ ਇਲੈਕਸ਼ਨ ਹੁੰਦਾ, ਘਰ 'ਚ ਵਿਆਹ ਹੁੰਦਾ, ਚਾਰ ਬੰਦੇ ਨਾਰਾਜ਼ ਹੋ ਜਾਂਦੇ।
ਸੋ chandigarh congress ਦੇ ਦਫ਼ਤਰ 'ਚ ਅੱਜ ਪੂਰੀ ਚਹਿਲ ਪਹਿਲ ਆ ਗਈ ਹੈ। ਕਈ ਇੱਥੇ ਖੁਸ਼ ਵੀ ਹੋ ਰਹੇ ਨੇ ਕਿ manish tewari ਨੂੰ ਟਿਕਟ ਮਿਲ ਗਈ ਹੈ, ਕਈ ਨਾਰਾਜ਼ ਵੀ ਹੋ ਰਹੇ ਨੇ। ਠੀਕਰਾ ਭੰਨਿਆ ਜਾ ਰਿਹਾ ਹੈ chandigarh congress ਦੇ ਪ੍ਰੈਜ਼ੀਡੈਂਟ ਐਚ ਐਸ ਲੱਕੀ ਦੇ ਸਿਰ ਕਿ ਇਹਨਾਂ ਨੇ ਤਿਵਾੜੀ ਨੂੰ ਟਿਕਟ ਦਵਾਈ ਹੈ। ਸਾਡੇ ਨਾਲ ਮੌਜੂਦ ਨੇ। ਸੋ ਲੱਕੀ ਜੀ, ਚਹਿਲ ਪਹਿਲ ਵੀ ਪੂਰੀ ਹੈ, ਫੁੱਲ ਵੀ ਪੂਰੇ ਨੇ, ਨਾਰਾਜ਼ਗੀਆਂ ਵੀ ਪੂਰੀਆਂ, ਕੀ ਕਹਿੰਦੇ ਹੋ?
ਦੇਖੋ, ਇਲੈਕਸ਼ਨ ਦਾ ਮੌਸਮ ਆਂਦਾ, ਇਲੈਕਸ਼ਨ ਦਾ ਸਮੇਂ ਆਂਦਾ ਹੈ ਤੇ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਬਾਹਰ ਨਿਕਲ ਕੇ ਆਉਂਦੇ ਆ।
ਜੀ?
ਕੁਝ ਲੋਕ ਉਹ ਹੁੰਦੇ ਨੇ ਜਿਹੜੇ ਪਾਰਟੀ ਨਾਲ ਬੰਨੇ ਹੋਏ ਨੇ, ਵਫਾਦਾਰ ਹੁੰਦੇ ਨੇ ਔਰ ਪਾਰਟੀ ਹਾਈ ਕਮਾਨ ਦੇ ਫੈਸਲੇ ਨੂੰ ਮੰਨਦੇ ਨੇ। ਪਾਰਟੀ ਹਾਈ ਕਮਾਨ ਨੇ ਆਪਣੀ ਸੂਝ-ਬੂਝ ਦੇ ਨਾਲ ਇੱਕ ਫੈਸਲਾ ਕੀਤਾ ਕਿ chandigarh ਦੇ ਵਿੱਚ manish tewari ਜੀ ਸਭ ਤੋਂ ਬੈਸਟ ਕੈਂਡੀਡੇਟ ਹੋਣਗੇ। ਇੱਕ ਸਿਲੈਕਸ਼ਨ ਪ੍ਰੋਸੈਸ ਡਿਊ ਅਪਣਾਇਆ ਗਿਆ, ਐਪਲੀਕੇਸ਼ਨਸ ਮੰਗੀਆਂ ਗਈਆਂ, ਉਸ ਤੋਂ ਬਾਅਦ ਪ੍ਰਦੇਸ਼ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਈ, ਫਿਰ ਸੀਈਸੀ ਦੀ ਮੀਟਿੰਗ ਹੋਈ, ਜਿਸ 'ਚ ਆਦਰਨੀय ਖੜਗੇ ਸਾਹਿਬ, ਮੈਡਮ ਸੋਨੀਆ ਜੀ, ਰਾਹੁਲ ਜੀ, ਵੈਨੂਗੋਪਾਲ ਜੀ, ਹਾਈ ਕਮਾਂਡ ਦੇ ਜਿੰਨੇ ਲੀਡਰ ਸੀਗੇ ਉੱਥੇ ਬੈਠੇ ਸੀਗੇ।
ਹਾਈ ਕਮਾਂਡ
ਉਹਨਾਂ ਨੇ ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ, ਫੀਡਬੈਕਸ, ਰਿਪੋਰਟਸ, ਸਰਵੇ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਫੈਸਲਾ ਇਹ ਹੋਇਆ ਕਿ manish tewari ਨੂੰ ਟਿਕਟ ਦਿੱਤੀ ਜਾਂਦੀ ਹੈ। ਉਹ ਸਰਵੇ ਦੇ ਵਿੱਚ ਵੀ manish tewari ਜੀ ਦਾ ਨੰਬਰ ਇੱਕ ਤੇ ਸੀਗਾ ਨਾਮ।
ਇੱਛਾ ਵੀ ਇੱਥੇ ਰੱਖਦੇ ਸੀਗੇ ਪਿਛਲੇ ਚੌਵੀ ਪੱਚੀ ਸਾਲ ਤੋਂ ਇਲੈਕਸ਼ਨ ਲੜਨ ਦੀ, ਔਰ ਲੰਮਾ ਸਮਾਂ ਹੋ ਗਿਆ ਸੀ ਬੰਸਲ ਸਾਹਿਬ ਨੂੰ, ਅੱਠ ਨੌ ਇਲੈਕਸ਼ਨ ਇੱਥੇ ਲੜ ਚੁੱਕੇ ਸੀਗੇ, ਕੰਮ ਵੀ ਕੀਤਾ chandigarh ਵਾਸਤੇ, ਅੱਛਾ ਕੰਮ ਕੀਤਾ। ਪਰ ਹਾਈ ਕਮਾਨ ਨੂੰ ਲੱਗਿਆ ਕਿ ਬੀਜੇਪੀ ਨੇ ਆਪਣਾ ਕੈਂਡੀਡੇਟ ਬਦਲਤਾ, ਜਿਹੜੀ ਕਿਰਨ ਖੇਰ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ, ਜਿਹਦਾ ਸਾਨੂੰ ਐਡਵਾਂਟੇਜ ਮਿਲਣਾ ਸੀਗਾ, ਦਸ ਸਾਲ ਉਹਨੇ ਕੋਈ ਕੰਮ ਨਹੀਂ ਕੀਤਾ ਸੀਗਾ, ਉਹਨਾਂ ਨੇ ਬੀਜੇਪੀ ਨੇ ਕਵਰ ਕਰਨ ਦੀ ਕੋਸ਼ਿਸ਼ ਕੀਤੀ ਇੱਕ ਨਵਾਂ ਕੈਂਡੀਡੇਟ ਲਿਆ ਕੇ। ਹਾਈ ਕਮਾਨ ਨੇ ਵੀ ਸੋਚਿਆ ਕਿ ਇੱਕ ਨਵਾਂ ਫਰੈਸ਼ ਚਿਹਰਾ chandigarh ਤੋਂ ਉਤਾਰਿਆ ਜਾਏ, ਜਿਹੜਾ chandigarh ਦਾ ਰਹਿਣ ਵਾਲਾ ਹੋਏ, chandigarh ਦੀ ਆਵਾਜ਼ ਸੰਸਦ ਦੇ ਵਿੱਚ ਚੱਕਦਾ ਰਿਹਾ ਹੋਏ, ਇੱਥੇ ਦਾ ਜੰਪਲ ਹੋਏ, ਇੱਥੇ ਦਾ ਇੱਥੇ ਤੋਂ ਪੜ੍ਹ ਲਿਖ ਕੇ ਅੱਗੇ ਵਧਿਆ ਹੋਏ ਔਰ ਕਾਬਲ ਆਦਮੀ, ਬੇਦਾਗ ਛਵੀ। ਉਹ ਉਹਨਾਂ ਨੇ ਸਾਰੀ ਐਨਾਲਿਸਿਸ ਕਰਕੇ, ਅਸੈਸ ਕਰਕੇ, ਮੇਰਾ ਵੀ ਨਾਮ ਸੀਗਾ, ਮੈਨੂੰ ਵੀ ਟਿਕਟ ਨਹੀਂ ਮਿਲੀ, ਪਰ ਮੈਂ ਜਗ੍ਹਾ ਜਗ੍ਹਾ ਵਿਰੋਧ ਨਹੀਂ ਕਰਦਾ ਫਿਰ ਰਿਹਾ, ਮੈਂ ਬਹਾਨੇ ਨਹੀਂ ਲਗਾ ਰਿਹਾ। ਮੈਂ ਸਭ ਤੋਂ ਪਹਿਲਾਂ manish tewari ਜੀ ਨੂੰ welcome ਕੀਤਾ, ਕੰਗ੍ਰੈਚੁਲੇਟ ਕੀਤਾ। ਅੱਜ ਵੱਡਾ ਫੰਕਸ਼ਨ ਇੱਥੇ congress ਭਵਨ 'ਚ ਹੋਇਆ, ਦੋ ਹਜ਼ਾਰ ਦੇ ਕਰੀਬ ਆਦਮੀ ਸੀ। ਮੈਨੂੰ ਲਾਸਟ ਯਾਦ ਨਹੀਂ ਕਿ ਕਦ ਦੋ ਹਜ਼ਾਰ ਬੰਦਾ ਚ congress ਭਵਨ ਦੇ ਵਿੱਚ ਆਇਆ। ਖਚਾ ਖਚ ਭਰਿਆ ਹੋਇਆ ਸੀ, ਤੁਹਾਡੇ ਮੀਡੀਆ ਨੇ ਵੀ ਦੇਖਿਆ, ਬਾਹਰ ਤੋਂ ਲੈ ਕੇ ਅੰਦਰ ਤੋਂ ਲੈ ਕੇ ਪਿੱਛੇ ਕੋ।
ਬੰਸਲ ਸਾਹਿਬ ਦੇ ਹੁੰਦੇ ਆ ਜੀ ਗੈਦਰਿੰਗ ਘਟ ਗਈ ਸੀ, ਨਹੀਂ ਹੋ ਰਹੀ ਸੀ।
ਨਹੀਂ, ਮੈਂ ਇਹ ਨਹੀਂ ਕਹਿੰਦਾ ਗੈਦਰਿੰਗ ਘਟ ਗਈ ਸੀ, ਪਰ ਮੈਂ ਕਹਿ ਰਿਹਾ ਲਾਸਟ ਮੈਨੂੰ ਨਹੀਂ ਯਾਦ ਕਿ ਕਦ ਮੈਂ ਇੰਨੀ ਲੋਕਾਂ ਦੇ ਵਿੱਚ ਉਤਸ਼ਾਹ ਦੇਖਿਆ। ਸ਼ਾਇਦ ਦੋ ਹਜ਼ਾਰ ਨੌ ਵਗੈਰਾ ਚ ਜਦ ਇਲੈਕਸ਼ਨ ਅਸੀਂ ਪਾਰਲੀਮੈਂਟ ਦਾ ਲੜਦੇ ਸੀ ਉਸ ਟਾਈਮ। ਦੋ ਹਜ਼ਾਰ ਚੌਦਾਂ ਤੋਂ ਬਾਅਦ ਪਿਛਲੇ ਦਸ ਸਾਲ ਚ ਨਹੀਂ ਮੈਨੂੰ ਲੱਗਿਆ ਕਿ ਐਡੀ ਵੱਡੀ ਗੈਦਰਿੰਗ ਕਦੇ ਹੋਈ ਹੋਵੇ।
ਛੱਤੀ ਜਿਹੜੇ ਬੰਦੇ ਅਸਤੀਫਿਆਂ ਦੀ ਗੱਲ ਆ ਰਹੀ ਹੈ, ਉਹਨਾਂ ਨੂੰ ਕਿੱਦਾਂ ਨਾਲ ਚੱਲੋਗੇ? ਕਿਉਂਕਿ ਵਰਕਰਾਂ ਦੀ ਲੋੜ ਤਾਂ ਹੁੰਦੀ ਹੋਇਆ ਪਾਰਟੀ ਦੇ ਵਿੱਚ, ਨਾਰਾਜ਼ ਹੋਣਗੇ ਤੇ ਮਨਾਉਣਾ ਤਾਂ ਚਾਹੀਦਾ ਹੈ।
ਮੈਨੂੰ ਨਹੀਂ ਪਤਾ ਹੁਣ ਹੁਣ ਤੁਸੀਂ ਛੱਤੀ ਬੰਦੇ ਪਤਾ ਨਹੀਂ ਕੌਣ ਹੈ, ਮੈਂ ਤਾਂ ਅੱਜ ਤੱਕ
ਦੀਪਾ ਦੂਬੇ ਦਾ ਨਾਮ ਆ ਰਿਹਾ, ਹੋਰ ਜਿਹੜੇ ਹੈਗੇ ਨੇ ਗੱਲ ਹੋਣੀ ਇਦਾਂ ਦੇ ਨਾਲ।
ਨਹੀਂ, ਮੈਨੂੰ ਤਾਂ ਉਹ ਤਾਂ ਇੱਕ ਗਾਬੀ ਜੀ ਦਾ ਨਾਮ
ਗਾਬੀ ਨੇ ਜ਼ਰੂਰ ਕਹਿਤਾ ਕਿ ਮੈਂ ਨਹੀਂ ਛੱਡੀ ਪਾਰਟੀ,
ਪਤਾ ਨਹੀਂ, ਅਗਲਿਆਂ ਨੂੰ ਪਤਾ ਵੀ ਹੈ ਕਿ ਨਹੀਂ, ਏਦਾਂ ਹੀ ਹੈ ਜਿਵੇਂ ਗਲਤ ਹੈ। ਛੱਤੀ ਕਿਹੜੇ ਨਾਮ ਹੈ ਮੈਨੂੰ ਤੁਸੀਂ ਦੱਸੋ। ਤੁਸੀਂ ਇੱਕ ਪਾਸੇ ਦੋ ਹਜ਼ਾਰ ਬੰਦਾ ਇਕੱਠਾ ਹੋਇਆ, ਇੱਕ ਪਾਸੇ ਛੱਤੀ ਉਹਦੇ ਵਰਕਰਾਂ ਦੇ ਵੀ ਨਾਮ ਪਾ ਦਿਓ, ਕੋਈ ਜਾ ਰਿਹਾ ਸਾਥੀ ਇਹ ਵੀ ਮੇਰੇ ਨਾਲ ਹੈ ਜੀ, ਇਹ ਵੀ congress ਦਾ ਲੀਡਰ ਹੈ। ਤੁਸੀਂ ਮੈਨੂੰ ਦੱਸੋ ਪੋਸਟ ਹੋਲਡਰ ਕੌਣ ਹੈ ਔਰ ਕਿੱਥੇ ਅਸਤੀਫਾ? ਮੈਨੂੰ ਤਾਂ ਕੋਈ ਅਸਤੀਫਾ ਮਿਲਿਆ ਨਹੀਂ ਕਿਸੇ ਦਾ ਜੀ, ਕੋਈ ਇੱਕ ਵੀ ਅਸਤੀਫਾ ਨਹੀਂ ਮਿਲਿਆ।
ਹਾਲ ਤੱਕ ਟੇਬਲ ਤੇ ਕੋਈ ਨਹੀਂ ਪਹੁੰਚਿਆ।
ਮੀਡੀਆ ਦੇ ਅੰਦਰ ਉਲਟਾ ਮੈਂ ਜਿਹੜੀ ਬਾਈਟਸ ਦੇਖ ਰਿਹਾ ਉਹਦੇ ਵਿੱਚ ਕਹਿ ਰਿਹਾ ਜੀ ਅਸੀਂ ਕਾਂਗਰਸੀ ਹਾਂ, ਪਰ ਅਸੀਂ ਲੱਕੀ ਜੀ ਤੋਂ ਨਾਰਾਜ਼ ਹਾਂ। ਰੀਜ਼ਨ ਕੀ ਕਹਿ ਰਹੇ ਹਾਂ, ਮੈਂ ਬੜਾ ਹੈਰਾਨ ਹੈ ਕਿ ਲੱਕੀ ਜੀ ਨੇ ਇੱਕ ਪੋਸਟ ਪਾਈ ਹੈ ਕਿ ਪਵਨ ਬੰਸਲ ਜੀ ਨਾਲ ਖੇਲਾ ਹੋ ਗਿਆ। ਮੈਂ ਪਿਛਲੇ ਇੱਕ ਘੰਟੇ ਤੋਂ ਆਪਣਾ ਟਵਿੱਟਰ ਦੇਖ ਰਿਹਾ ਔਰ ਐਕਸ ਦੇਖ ਰਿਹਾ ਔਰ ਆਪਣਾ ਸਾਰਾ ਜਿਹੜਾ ਹੈਗਾ ਇੰਸਟਾਗ੍ਰਾਮ ਦੇਖਿਆ, ਮੈਂ ਤਾਂ ਕਿਤੇ ਵੀ ਕੋਈ ਪੋਸਟ ਨਹੀਂ ਪਾਈ ਕਿ ਖੇਲਾ ਹੋ ਗਿਆ।
ਕੀ ਕਹੀਏ ਫਿਰ, ਇਹ ਲੱਕੀ ਦੀ ਵਿਰੋਧਤਾ ਹੈਗੀ ਹੈ?
ਇੱਕ ਅਖਬਾਰ ਦੀ ਇੱਕ ਨਹੀਂ, ਇਹ ਮੈਂ ਸਮਝਦਾ ਕਿ ਨਾ ਸਮਝੀ ਹੈ, ਕੁਝ ਦੋ ਤਿੰਨ ਵੈਸਟਡ ਇੰਟਰਸਟ ਹੈ ਜਿਨ੍ਹਾਂ ਦੇ ਆਪਣੇ ਇਸ਼ੂਜ਼ ਹੈ, ਉਹ ਜਾਣ ਕੇ ਸਭ ਨੂੰ ਭੜਕਾ ਕੇ ਝੂਠੀਆਂ ਸੱਚੀਆਂ ਗੱਲਾਂ ਦੱਸ ਰਹੇ ਔਰ ਬਾਕੀ ਲੋਕ ਵੀ ਬਿਨਾਂ ਗੱਲ ਨੂੰ ਵੈਰੀਫਾਈ ਕੀਤੇ, ਬਿਨਾਂ ਕਿਸੇ ਚੀਜ਼ ਨੂੰ ਦੇਖੇ ਉਸ ਗੱਲ ਨੂੰ ਕਰਨ ਦੀ ਕੋਸ਼ਿਸ਼ ਕਰ ਰਹੇ।
ਨਹੀਂ, ਇਹ ਇਹ ਲੱਕੀ ਦੀ ਵਿਰੋਧਤਾ ਫਿਰ। ਹਾਂ,
ਗੱਲ ਅਸਲੀ ਕੀ ਹੈ?
ਤੁਸੀਂ ਜੀ
ਇਸ ਟਾਈਮ ਦੇਸ਼ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਸ਼ਹਿਰ ਦੇ ਵਿੱਚ ਹਾਲਾਤ ਹੋਏ ਨੇ, ਦੋ ਚੀਜ਼ਾਂ, ਦੋ ਧੜ ਨੇ, ਜਾਂ ਤਾਂ ਅਸੀਂ ਇਸ ਪਾਸੇ ਜਾਂ ਉਸ ਪਾਸੇ।
ਕੋਈ ਵੀ ਬਹਾਨਾ ਲਾ ਕੇ ਤੁਸੀਂ ਉਸ ਪਾਸੇ ਹੋ ਤਾਂ ਤੁਸੀਂ ਉਸ ਪਾਸੇ ਹੋ।
ਕਿਤੇ ਨਾ ਕਿਤੇ ਵੈਸੇ ਬੜੇ ਸੀਨੀਅਰ ਲੀਡਰ ਨੇ, ਚੰਗਾ ਨਾਂ ਰਹੇ ਨੇ ਪਾਰਟੀ ਦਾ, ਤਿਵਾਰੀ ਸਾਹਿਬ ਦੀ ਬਾਂਹ ਫੜ ਕੇ ਉਹਨਾਂ ਨੂੰ ਲੈ ਕੇ ਬੰਸਲ ਸਾਹਿਬ ਉਹਨਾਂ ਨੂੰ ਮਿਲ ਆਏ ਹੋ ਕਿ ਜਾਓਗੇ ਮਿਲਣ?
ਸਰ, ਤਿਵਾਰੀ ਸਾਹਿਬ ਆਪਣੇ ਆਪ ਉਹਨਾਂ ਨਾਲ ਕੰਟੈਕਟ ਕਰ ਰਹੇ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਮੈਂ ਵੀ ਮੈਸੇਜ ਬੰਸਲ ਜੀ ਨੂੰ ਇੱਥੇ ਦਾ ਕੀਤਾ ਸੀ। ਹੋ ਸਕਦਾ ਕਿਤੇ ਮਸਰੂਫ ਹੋਣ, ਕੋਈ ਪਰਿਵਾਰਕ ਕਿਸੇ ਜਗ੍ਹਾ ਮਸਰੂਫ ਹੋਣ। ਬੰਸਲ ਸਾਹਿਬ ਬੜੇ ਸੀਜ਼ਨਡ ਲੀਡਰ ਹੈ। ਮੈਂ ਬਾਰ-ਬਾਰ ਟੀਵੀ ਚੈਨਲਸ ਤੇ ਵੀ ਕਹਿ ਚੁੱਕਿਆ, ਅਖਬਾਰਾਂ 'ਚ ਵੀ ਕਹਿ ਚੁੱਕਿਆ, ਬਹੁਤ ਸਿਆਣੇ ਨੇ, ਸੁਲਝੇ ਹੋਏ ਨੇ ਔਰ ਸਾਡੇ ਸਭ ਤੋਂ ਸੀਨੀਅਰ ਨੇ। ਬਹੁਤ ਜਲਦੀ ਕੈਂਪੇਨ ਜੁਆਇਨ ਕਰਨਗੇ ਜਦ ਵੀ ਕੋਈ ਨਵਾਂ ਕੈਂਡੀਡੇਟ।
ਉਹਨਾਂ ਵੱਲੋਂ ਕੋਈ ਇੰਡੀਕੇਸ਼ਨ ਨਹੀਂ ਕੋਈ ਨਾਰਾਜ਼ਗੀ ਦੀ ਬੰਸਲ
ਕੋਈ ਇੰਡੀਕੇਸ਼ਨ ਨਹੀਂ। ਮੈਨੂੰ ਤਾਂ ਪਤਾ ਚੱਲਿਆ ਜਿੰਨੇ ਵੀ ਲੋਕ ਮਿਲਣ ਉਹਨਾਂ ਨੂੰ ਗਏ, ਉਹਨਾਂ ਨੇ ਸਭ ਨੂੰ ਕਿਹਾ ਪਾਰਟੀ ਵਾਸਤੇ ਕੰਮ ਕਰੋ। ਉੱਪਰ ਕਈ ਵਾਰੀ ਹੁੰਦੇ ਨਾ ਵਿੱਚ ਕੁਝ ਦੋ ਚਾਰ ਸ਼ਰਾਰਤੀ ਲੋਕ ਹਰ ਜਗ੍ਹਾ ਹੁੰਦੇ ਆ, ਉਹ ਨਹੀਂ ਚਾਹੁੰਦੇ ਕਿ congress ਦਾ ਕੈਂਪੇਨ ਉੱਠੇ ਜਾਂ ਕੁਝ ਕਰੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅੱਜ ਦਾ ਜੋ ਮਾਹੌਲ ਸੀ, ਅਗਰ ਉਹ ਆਪਣੀ ਅੱਖੀ ਦੇਖ ਲੈਂਦੇ ਤਾਂ ਉਹ ਹੈਰਾਨ ਪਰੇਸ਼ਾਨ ਹੋ ਜਾਂਦੇ ਵੀ ਯਾਰ ਇੰਨਾ ਬੰਦਾ congress ਦਾ ਭਵਨ ਦੇ ਵਿੱਚ ਦੋ ਹਜ਼ਾਰ ਆਦਮੀ। ਹੁਣ ਜਦ ਸ਼ਾਮ ਨੂੰ ਵੀਡੀਓਜ਼ ਜਾਣਗੀਆਂ, ਥੋੜੀ ਦੇਰ ਬਾਅਦ ਸਰਕੂਲੇਟ ਹੋਣਗੀਆਂ ਔਰ ਸੱਚਾਈ ਸਾਹਮਣੇ ਆਏਗੀ, ਜਿਹੜੀ ਮੈਂ ਗੱਲ ਕਹੀ ਹੈ ਕਿ ਇਹ ਭ੍ਰਾਮਕ ਪ੍ਰਚਾਰ ਕੀਤਾ ਜਾ ਰਿਹਾ ਪੋਸਟ। ਇੱਕ ਦੀਪਾ ਜੀ ਦਾ ਮੈਂ ਦੇਖ ਰਿਹਾ ਜੀ, ਕੋਈ ਲੇਡੀ ਦੇ ਇੱਥੇ ਜੀ ਸਮਾਨ ਪਿਆ ਰਿਹਾ, ਇੱਕ ਗਰੀਬ ਲੇਡੀ ਦਾ ਘਰ ਉਜੜ ਗਿਆ। ਉਹਨੇ ਸਾਨੂੰ ਆ ਕੇ ਰਿਕੁਐਸਟ ਕੀਤੀ ਵੀ ਮੇਰੇ ਕੋਲ ਛੱਤ ਨਹੀਂ ਹੈ, ਕੁਛ ਨਹੀਂ ਹੈ, ਮੈਨੂੰ ਦੋ ਚਾਰ ਦਿਨ ਵਾਸਤੇ ਮੈਂ ਆਪਣਾ ਸਮਾਨ ਇੱਥੇ ਰੱਖ ਲਾਂ। ਸਿਰਫ ਇੱਕ ਕਮਰੇ 'ਚ ਆਪਣੇ ਦੋ ਟੈਚੀ ਰੱਖ ਕੇ ਚਲੇ ਗਈ। ਕੀ ਗਲਤ ਹੈ ਉਹਦੇ ਵਿੱਚ? ਕੀ congress ਲੋਕਾਂ ਦੀ ਮਦਦ ਨਾ ਕਰੇ? ਕੋਈ ਉਜੜਿਆ ਹੋਇਆ ਬੰਦਾ ਹੈ, ਕੋਈ ਗਰੀਬ ਆਦਮੀ ਆ ਜਾਂਦਾ ਹੈ ਜਾਂ ਕੋਈ,
ਤਿਵਾਰੀ ਉਹਨਾਂ ਦੀ ਗੱਲ ਕਰ ਲਈਏ, ਠੀਕ ਹੈ ਤੁਸੀਂ ਕਹਿ ਰਹੇ ਹੋ ਇੱਥੇ ਦੇ ਜੰਮੇ ਆ, ਇੱਥੇ ਦੇ ਪੜ੍ਹੇ ਲਿਖੇ, ਉਹਨਾਂ ਦੇ ਪੇਰੈਂਟਸ chandigarh ਤੋਂ ਸੀਗੇ, ਪਰ ਜਦੋਂ ਆਈ ਮਿਨਿਸਟਰ ਰਹੇ ਨੇ ਮਨਮੋਹਨ ਸਰਕਾਰ 'ਚ, ਜਾਂ ਵੈਸੇ ਕੋਈ chandigarh ਲਈ ਕੰਮ ਗਿਣਾ ਦੋ ਉਹਨਾਂ ਨੇ ਕੀਤੇ ਆ, ਪੈਰਾਸ਼ੂਟ ਕਿਉਂ ਨਾ ਕਿਹਾ ਜਾਵੇ ਉਹਨਾਂ ਨੂੰ?
ਦੇਖੋ, ਜਦ ਤੱਕ ਕਿਸੇ ਨੂੰ ਮੌਕਾ ਨਹੀਂ ਦੋਗੇ ਉਹ chandigarh ਵਾਸਤੇ ਕੀ ਕੰਮ ਕਰ ਲੈਣਗੇ? ਫਿਰ ਵੀ ਨਹੀਂ, ਮੈਂ ਦੱਸ ਦਿੰਦਾ ਹੁਣ ਕੀ ਹੈ।
ਹੁਣੇ ਤੁਸੀਂ ਕਿਹਾ ਕਿ ਉਹਨਾਂ ਨੇ ਬਹੁਤ ਕੁਝ ਕੀਤਾ ਹੈ।
ਕਈ ਮੁੱਦੇ chandigarh ਨਾਲ ਜੁੜੇ ਹੋਏ ਉਹਨਾਂ ਨੇ ਚੱਕੇ, ਪਾਰਲੀਮੈਂਟ ਦੇ ਵਿੱਚ ਵੀ ਚੱਕੇ, ਫਿਰ ਉਸ ਤੋਂ ਇਲਾਵਾ ਕੈਮਰਾਜ਼ ਦੇ, ਝੂਲੇ ਦੇ, ਜੋ ਆਪਣੇ ਐਮਪੀ ਲੈਡ ਫੰਡ ਦੇ ਜਿੰਨੇ ਕੁ ਅਖਤਿਆਰ ਉਹਨਾਂ ਕੋਲ ਸੀਗੇ, ਆਊਟਸਾਈਡ ਇਸ ਕਨਸਟੀਚੁਐਂਸੀ ਦੇ ਸਕਦੇ ਸੀ। ਟਾਈਮ ਟੂ ਟਾਈਮ ਤੁਸੀਂ ਸਰਚ ਕਰ ਲਓ ਗੂਗਲ ਦੇ ਵਿੱਚ ਵੀ, ਤੁਸੀਂ ਤਿਵਾਰੀ ਸਾਹਿਬ ਬਾਕੀ ਤੁਹਾਨੂੰ ਬਿਹਤਰ ਦੱਸਣਗੇ, ਬਹੁਤ ਮੁੱਦੇ ਲਗਾਤਾਰ ਉਹ chandigarh ਦੇ ਚੱਕਦੇ ਰਹੇ। ਹੁਣ ਇੱਕ ਆਦਮੀ ਹੈ, ਉਹ chandigarh 'ਚ ਜਨਮ ਲੈਂਦਾ, ਇੱਥੋਂ ਸਕੂਲਿੰਗ ਕਰਦਾ, ਇੱਥੋਂ ਆਪਣੀ ਐਜੂਕੇਸ਼ਨ ਕਰਦਾ, ਕਾਲਜ ਕਰਦਾ, ਫਿਰ ਲਾਅ ਕਰਦਾ, ਵੀਹ ਪੱਚੀ ਸਾਲ ਦਾ ਹੋ ਗਿਆ ਉਨੀ ਦੇਰ ਤੱਕ ਅੱਧੀ ਉਮਰ ਹੋ ਗਈ।
ਠੀਕ ਹੈ, ਬਿਲਕੁਲ ਠੀਕ।
ਉਸ ਤੋਂ ਬਾਅਦ ਉਹ ਵਕਾਲਤ ਦੀ ਪੜ੍ਹਾਈ ਚ ਆ ਜਾਂਦਾ, ਉਹਨੂੰ ਨੈਸ਼ਨਲ ਲੈਵਲ ਤੇ ਮੌਕਾ ਮਿਲ ਜਾਂਦਾ ਐਨਐਸਯੂਆਈ ਦਾ ਪ੍ਰਧਾਨ ਬਣਨ ਦਾ, ਫਿਰ ਯੂਥ congress ਬਣਨ ਦਾ ਪ੍ਰਧਾਨ, ਉਹ ਉਸ ਟਿਕਟ ਮੰਗਣੀ ਸ਼ੁਰੂ ਕਰ ਦਿੰਦਾ chandigarh ਤੋਂ ਨਿੰਨਿਆਨਵੇਂ ਤੋਂ। ਅੱਜ ਕਿੰਨੇ ਸਾਲ ਹੋ ਗਏ? ਪੱਚੀ ਸਾਲ, ਮਤਲਬ ਅੱਧੀ ਉਮਰ ਉਹਦੀ ਬੀਤ ਗਈ ਸੀ। ਉਸ ਤੋਂ ਬਾਅਦ ਉਹਨੇ ਮੰਗਣੀ ਸ਼ੁਰੂ ਕਰਤੀ ਟਿਕਟ। ਪਾਰਟੀ ਉਹਨੂੰ ਕਹਿੰਦੀ ਨਹੀਂ ਅਜੇ ਨਹੀਂ, ਵੇਟ ਕਰੋ। ਫਿਰ ਪਾਰਟੀ ਉਹਨੂੰ ਲੁਧਿਆਣਾ ਤੋਂ ਟਿਕਟ ਦੇ ਦਿੰਦੀ ਹੈ, ਫਿਰ ਅਨੰਦਪੁਰ ਸਾਹਿਬ ਤੋਂ ਟਿਕਟ ਦੇ ਦਿੰਦੀ ਹੈ। ਦੋਨੋਂ ਜਗ੍ਹਾ ਅਗਲਾ ਜਾ ਕੇ ਜਿੱਤ ਜਾਂਦਾ, ਜਿਹੜੇ ਕਿ ਉਹਦੀ ਹੋਮ ਕਨਸਟੀਚੁਐਂਸੀਜ਼ ਨਹੀਂ ਹੈ, ਉਹਨਾਂ ਦਾ ਘਰ ਨਹੀਂ ਹੈ, ਉਹਦਾ ਘਰ chandigarh ਹੈ। ਉਹ ਉੱਥੋਂ ਇਲੈਕਸ਼ਨ ਲੜਦੇ ਹੋਏ ਵੀ chandigarh ਦੇ ਵਿੱਚ ਆ ਕੇ ਰਾਤ ਨੂੰ ਸੌਂਦੇ ਸੀ, ਆਪਣੇ ਘਰ 'ਚ ਸੌਂਦੇ ਸੀ। ਉੱਨੀ ਸੈਕਟਰ ਦੇ ਵਿੱਚ ਕੋਠੀ ਤੇ ਚਾਰ ਸੈਕਟਰ 'ਚ ਫਲੈਟ।
ਟੰਡਨ ਉਹਨਾਂ ਦੀ ਆਪਾਂ ਗੱਲ ਕਰ ਲਈਏ, ਬੜੇ ਹਾਲਾਂਕਿ ਘੱਟ ਤਜਰਬਾ ਉਹਨਾਂ ਦਾ ਤਿਵਾਰੀ ਸਾਹਿਬ ਮੁਕਾਬਲੇ, ਫਿਰ ਵੀ ਕਿੱਡੀ ਕੁ ਤਗੜੀ ਟੱਕਰ ਮੰਨਦੇ ਆ?
ਦੇਖੋ, ਕੋਈ ਵੀ ਇਲੈਕਸ਼ਨ ਆਸਾਨ ਨਹੀਂ ਹੁੰਦਾ, ਹਰ ਇਲੈਕਸ਼ਨ ਦੇ ਵਿੱਚ ਜ਼ੋਰ ਲੱਗਦਾ ਹੁੰਦਾ, ਪਰ ਇਸ ਸਮੇਂ ਜੋ ਦੇਸ਼ ਦੇ ਹਾਲਾਤ ਨੇ, ਰਾਸ਼ਟਰੀ ਸਤਰ ਤੇ, ਨੈਸ਼ਨਲ ਲੈਵਲ ਤੇ ਔਰ ਲੋਕਲ ਲੈਵਲ ਤੇ, ਜਿਸ ਤਰ੍ਹਾਂ ਲੋਕ ਪਰੇਸ਼ਾਨ ਨੇ, ਮੁੱਦੇ ਲੋਕਾਂ ਦੇ ਅਣਸੁਲਝੇ ਰਹਿ ਗਏ। ਮੈਡਮ ਕਿਰਨ ਖੇਰ ਦਸ ਸਾਲ ਮੈਂਬਰ ਆਫ ਪਾਰਲੀਮੈਂਟ, ਜੋ ਲੋਕੀ ਉਹਨਾਂ ਤੋਂ ਉਮੀਦ ਕਰਦੇ ਸੀ, ਜੋ ਉਹਨਾਂ ਤੋਂ ਅਪੇਖਸ਼ਾਵਾਂ ਸੀ, ਲੋਕ ਸੋਚਦੇ ਸੀ ਵੀ ਇਹ ਕੰਮ ਹੋਣਗੇ, ਚਾਹੇ ਉਹ ਪਿੰਡਾਂ ਦੇ ਕੰਮ ਸੀ, ਚਾਹੇ ਉਹ ਹਾਊਸਿੰਗ ਬੋਰਡ ਦੇ ਲੋਕਾਂ ਦੇ ਰਹਿਣ ਵਾਲੇ ਕੰਮ ਸੀ, ਇੰਡਸਟਰੀਲਿਸਟ ਦੇ ਕੰਮ ਸੀ, ਗਰੀਬ ਲੋਕਾਂ ਦੇ ਕੰਮ ਸੀ, ਕਲੋਨੀ ਵਾਲਿਆਂ ਨੇ ਮਾਲਕਾਨਾ ਹੱਕ ਦੀ ਗੱਲ ਸੀ, ਬਹੁਤ ਇਹੋ ਜਿਹੇ ਮੁੱਦੇ ਸੀ, ਕੋਈ ਵੀ ਤਾਂ ਨਹੀਂ ਸੁਲਝਿਆ। ਤੁਸੀਂ ਬੀਜੇਪੀ ਦਾ ਮੈਨੀਫੈਸਟੋ ਚੱਕ ਕੇ ਦੇਖ ਲਓ ਪਿਛਲੇ ਦਸ ਸਾਲ ਦਾ, ਦੋਨੋਂ ਇਲੈਕਸ਼ਨਾਂ ਦਾ, ਇੱਕ ਵੀ ਗੱਲ ਜਿਹੜੀ ਉਹਨਾਂ ਨੇ ਕਹੀ ਸੀ ਪੂਰੀ ਨਹੀਂ ਹੋਈ। ਨਾ ਇੱਥੇ ਮੈਟਰੋ ਆਈ, ਨਾ ਕੋਈ ਨਵਾਂ ਪ੍ਰੋਜੈਕਟ ਆਇਆ, ਨਾ ਇੱਥੇ ਪਿੰਡਾਂ 'ਚ ਲਾਲ ਡੋਰਾ ਵਧਿਆ, ਨਾ ਕੰਸਟਰਕਸ਼ਨ ਰੈਗੂਲਰਾਈਜ਼ ਹੋਈ, ਨਾ ਇੰਡਸਟਰੀਅਲ ਏਰੀਆ ਦੇ ਵਿੱਚ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋਇਆ, ਨਾ ਐਫ ਏ ਆਰ ਵਧਿਆ, ਨਾ ਡਬਲ ਸਟੋਰੀ ਹੋਈ ਬੂਥ ਦੀ। ਸਿਰਫ ਗੱਲਾਂ ਹੀ ਆ ਨਾ। ਤਾਂ ਉਹ ਗੱਲਾਂ ਦਾ ਨੁਕਸਾਨ ਕਿਹਨੂੰ ਹੋਏਗਾ? ਜਿਹੜੀਆਂ ਗਲਤ ਗੱਲਾਂ, ਝੂਠੀਆਂ ਗੱਲਾਂ ਉਹਨਾਂ ਨੇ ਕੀਤੀ, ਉਹ ਬੀਜੇਪੀ ਨੂੰ ਹੋਏਗਾ। ਤੁਸੀਂ ਨਗਰ ਨਿਗਮ 'ਚ ਵੀ ਆ ਜਾਓ, ਉਹਨਾਂ ਦਾ ਮੇਅਰ ਰਿਹਾ ਅੱਠ ਸਾਲ, ਨੌਂ ਸਾਲ, ਟੋਟਲੀ ਫੇਲ। ਜਿਹੜੀ ਰੈਂਕਿੰਗ ਸੀ chandigarh the, Chandigarh is considered to be one of the most beautiful cities in India and it was envisaged by Nehru ji and uh, Pratap Kairon ji to be a symbol of resurgent India. What has happened to that? ਉਹਦੀ ਰੈਂਕਿੰਗ ਗਿਰ ਕੇ ਛਿਆਹਠਵੇਂ ਨੰਬਰ ਤੇ ਪਹੁੰਚ ਗਈ। ਅਸੀਂ ਉਹ ਹੱਲਾ ਮਚਾਇਆ, ਰੌਲਾ ਪਾਇਆ, congress ਵਾਲਿਆਂ ਨੇ, ਕਾਉਂਸਲਰਸ ਨੇ ਮਿਹਨਤ ਕੀਤੀ, ਸਭ ਕੁਝ ਕੀਤਾ, ਕਰ ਕਰਾ ਕੇ ਗਿਆਰ੍ਹਵੇਂ ਨੰਬਰ ਤੇ ਚਲੇ।
ਫਾਈਟ ਮੰਨਦੇ ਹੋ ਭਾਵੇਂ ਇਸ ਸਭ ਦੇ ਬਾਵਜੂਦ ਭਾਜਪਾ ਨਾਲ ਫਾਈਟ ਮੰਨਦੇ ਹੋ?
ਦੇਖੋ, ਕੋਈ ਵੀ ਇਲੈਕਸ਼ਨ, ਤੁਹਾਨੂੰ ਮੈਂ ਕਿਹਾ, ਆਸਾਨ ਨਹੀਂ ਹੁੰਦਾ। ਮੈਂ ਨਹੀਂ ਕਹਿੰਦਾ ਕਿ ਕੰਪਲੇਸੈਂਟ ਹੋ ਕੇ ਬੈਠ ਜਾਣਾ ਚਾਹੀਦਾ, ਪਰ ਸਾਡੀ ਜਿਹੜੀ ਇਸ ਟਾਈਮ ਤੁਸੀਂ ਅਗਰ ਨੂਮੈਰੀਕਲ ਸਟਰੈਂਥ ਦੇਖੋ, congress ਵੀ ਔਰ ਆਮ ਆਦਮੀ ਪਾਰਟੀ ਵੀ, ਇਸ ਤੋਂ ਇਲਾਵਾ ਕਮਿਊਨਿਸਟ ਵੀ, ਸਮਾਜਵਾਦੀ ਪਾਰਟੀ ਵੀ, ਜਿੰਨੇ ਇੰਡੀਆ ਬਲਾਕ ਦੇ ਲੋਕ ਹੈ, ਉਹ ਸਾਰੇ ਇਕੱਠੇ ਨੇ ਔਰ ਇੱਕ ਪਾਸੇ ਬੀਜੇਪੀ ਹੈ।
ਹੂੰ ਠੀਕ ਹੈ।
ਔਰ ਕਿਹੜੀ ਬੀਜੇਪੀ? ਕਮਜ਼ੋਰ ਬੀਜੇਪੀ, ਲੋਕਾਂ ਦੇ ਕੰਮ ਨਾ ਕਰਨ ਵਾਲੀ ਬੀਜੇਪੀ, ਲੋਕਾਂ ਨੂੰ ਤੰਗ ਕਰਨ ਵਾਲੀ ਬੀਜੇਪੀ, ਲੋਕਾਂ ਨਾਲ ਧੱਕਾ ਕਰਨ ਵਾਲੀ।
ਤੁਹਾਡੇ ਬੰਦੇ ਲਾਸਟ ਲਾਸਟ ਸਵਾਲ ਹੈ, congress ਨੂੰ ਕਮਜ਼ੋਰ ਤਾਂ ਨਹੀਂ ਕਰਨਗੇ ਜਿਹੜੇ ਇਹ ਹੁਣ ਨਾਰਾਜ਼ਗੀ ਦਿਖਾ ਰਹੇ ਨੇ?
ਉਹ ਇਹ ਸੁਭਾਵਿਕ ਹੁੰਦਾ, ਕੋਈ ਵੀ ਇਲੈਕਸ਼ਨ ਆਉਂਦਾ, ਘਰ 'ਚ ਵਿਆਹ ਹੋ ਜਾਂਦਾ, ਚਾਰ ਬੰਦੇ ਨਾਰਾਜ਼ ਹੋ ਜਾਂਦੇ ਆ।
ਠੀਕ ਹੈ। ਸੋ harmohinder singh lucky ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਉਹਨਾਂ ਨੇ ਸਾਫ਼ ਕੀਤਾ ਕਿ ਜਿਹੜੀ ਗੱਲ ਉੱਠ ਰਹੀ ਹੈ, ਤਿੰਨ ਦਿਨ ਤਿੰਨ ਦਰਜਨ ਦੇ ਕਰੀਬ ਕਾਂਗਰਸੀ ਜਿਹੜਾ ਅਸਤੀਫਾ ਦੇ ਗਏ ਨੇ, ਤਿਵਾਰੀ ਨੂੰ ਟਿਕਟ ਮਿਲਣ ਤੇ ਨਾਰਾਜ਼ ਨੇ, ਅਜਿਹਾ ਕੁਝ ਵੀ ਨਹੀਂ ਹੈਗਾ ਔਰ ਪੂਰਾ ਜੋਸ਼ ਪਾਰਟੀ ਵਰਕਰਾਂ 'ਚ ਨਜ਼ਰ ਆ ਰਿਹਾ। ਇਸ ਦੇ ਬਾਵਜੂਦ ਭਾਵੇਂ ਉਹ ਕਹਿ ਰਹੇ ਨੇ ਕਿ ਭਾਜਪਾ ਫੇਲ ਰਹੀ ਹੈ, ਕਿਰਨ ਖੇਰ ਫੇਲ ਰਹੇ ਨੇ, ਪਰ ਫਿਰ ਵੀ ਚੋਣ ਜਿਹੜੀ ਹੈ ਉਹਨਾਂ ਦੀ ਉਹ ਸੌਖੀ ਨਹੀਂ ਹੋਏਗੀ, ਫਾਈਟ ਤਗੜੀ ਹੋਏਗੀ। ਜਨਤਾ ਕਿਹਨੂੰ ਚੁਣਦੀ ਹੈ, ਇੰਤਜ਼ਾਰ ਕਰੋ ਚਾਰ ਜੂਨ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।